ਉਪਰਾਲਾ ਕੀਤਾ ਜਾ ਰਿਹਾ ਉਹਦੇ ਬਾਰੇ।
ਅੱਜ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਦਿਹਾੜੇ ਦੇ ਉਪਲਕਸ਼ ਦੇ ਵਿੱਚ ਅੱਜ ਅਸੀਂ ਇਹ ਪੌਦੇ ਲਗਾ ਰਹੇ ਹਾਂ, ਕਿਉਂਕਿ ਗੁਰੂ ਸਾਹਿਬ ਦਾ ਸੰਦੇਸ਼ ਹੈ ਮਦਦ ਕਰੀਏ ਔਰ ਹਮੇਸ਼ਾ ਚੰਗੇ ਰਾਹ ਤੇ ਤੋਰੀਏ। ਔਰ ਅੱਜ ਅਸੀਂ ਉਸ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹੋਏ ਆਪਣੇ ਇਸ ਸੁੰਦਰ ਨਗਰ ਇਲਾਕੇ 'ਚ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਵਿੱਚ ਦੇ ਸਾਹਮਣੇ ਪਾਰਕ ਦੇ ਵਿੱਚ ਅਸੀਂ ਪੌਦੇ ਲਗਾ ਰਹੇ ਹਾਂ। ਔਰ ਸਾਡੀ ਸਾਰੀ ਟੀਮ, ਜੋਸ਼ੀ ਸਾਹਿਬ, ਬੱਬੂ ਜੀ ਔਰ ਇਹ ਸਾਰੇ ਰਵੀ ਜੀ, ਸਾਰੀ ਟੀਮ ਇਹਨਾਂ ਦੀ ਰਖਵਾਲੀ ਕਰਨਗੇ। ਔਰ ਪਰਮਾਤਮਾ ਦਾ ਇੱਕ ਸੰਦੇਸ਼ ਹੈ ਕਿ ਹਮੇਸ਼ਾ ਮਦਦ ਕਰੀਏ ਔਰ ਇਹ ਪੌਦੇ ਲਾ ਕੇ ਜਿੱਥੇ ਅਸੀਂ ਇਸ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣਾ ਹੈ, ਸੰਤੁਸ਼ਟ ਰੱਖਣਾ ਹੈ, ਉੱਥੇ ਹੀ ਨਾਲ ਨਾਲ ਪਸ਼ੂਆਂ ਦੀ, ਪੌਦਿਆਂ ਦੀ, ਉਹਨਾਂ ਦੇ ਖਾਣ ਖਾਣ ਵਾਸਤੇ ਘਾਹ ਵਗੈਰਾ ਦੇ ਵੀ ਬਣਾ ਕੇ ਦੇਣਾ ਔਰ ਉਹਦੇ ਨਾਲ ਨਾਲ ਉਹਨਾਂ ਦੇ ਪੰਛੀਆਂ ਦੇ ਘਰ ਵਾਸਤੇ ਵੀ ਇਹ ਵੱਡੇ ਵੱਡੇ ਪੇੜ ਹੋਣਗੇ ਅਤੇ ਉਹਨਾਂ ਦੇ ਘਰ ਵੀ ਬਣਨਗੇ। ਇਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਅਸੀਂ ਅੱਜ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੈ, ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਅੱਜ 350 ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹਦੇ ਵਾਸਤੇ ਇਹ ਅੱਜ।
ਸਰ, ਮਨ 'ਚ ਕਿੱਦਾਂ ਹੈ ਵੀ ਅੱਜ ਪੌਦਿਆਂ ਦੀ ਜਿੱਦਾਂ ਸੇਵਾ ਕਰਨੀ ਚਾਹੀਦੀ ਹੈ?
ਦੇਖੋ, ਵਧੀਆ, ਮੈਂ ਸਮਝਦਾ ਕਿ ਮਨ ਦੇ ਵਿੱਚ ਸਾਰੀ ਟੀਮ ਨੇ ਇੱਕ ਸਲਾਹ ਕੀਤੀ ਕਿ ਆਪਾਂ ਕੋਈ ਅਲੱਗ ਚੀਜ਼ ਹਟ ਕੇ ਕਰੀਏ। ਲੋਕ ਲੰਗਰ ਲਗਾ ਰਹੇ ਨੇ, ਕੋਈ ਕੁਛ ਲਗਾ ਰਹੇ, ਕਿ ਅਸੀਂ ਪੌਦੇ ਲਗਾਈਏ। ਅਤੇ ਮੈਂ ਆਪਣੀ ਟੀਮ ਦੇ ਨਾਲ, ਇਹਨਾਂ ਦੀ ਟੀਮ ਦੇ ਨਾਲ ਸਾਰਾ ਸੁਣ ਕੇ ਔਰ ਇਹਨਾਂ ਦੀ ਸਾਰੀ ਗੱਲਬਾਤ ਮੰਨ ਕੇ ਅੱਜ ਅਸੀਂ ਇਹ ਪੌਦੇ ਲਗਾ ਰਹੇ ਹਾਂ।
ਤੇ ਟੋਟਲ ਕਿੰਨੇ ਪੌਦੇ ਇੱਥੇ ਲੱਗੇ?
ਲਗਭਗ 15 ਅਸੀਂ ਵ੍ਰਿਕਸ਼ ਲਗਾ ਰਹੇ ਹਾਂ ਇਸ ਇਲਾਕੇ 'ਚ। ਇਸੇ ਤਰ੍ਹਾਂ ਮੁਹਿੰਮ ਚੱਲਦੀ ਰਹੇਗੀ ਔਰ ਅਸੀਂ ਲਗਾਤਾਰ ਲਗਾਉਂਦੇ ਰਹਾਂਗੇ।
ਤੇ ਅੱਜ ਕੱਲ੍ਹ ਜਿਹੜਾ ਪ੍ਰਦੂਸ਼ਣ ਹੈ ਤਾਂ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ।
ਦੇਖੋ, ਇਹ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਮੈਨੂੰ ਇਕੱਲੇ ਨੂੰ ਨਹੀਂ। ਜਿਹਨੂੰ ਜਿਹਨੂੰ ਜਿਹੜੀ ਜਿਹੜੀ ਡਿਊਟੀ ਆ, ਮੈਂ ਸਮਝਦਾ ਕਈ ਜਣੇ ਸਫਾਈ ਦੀ ਡਿਊਟੀ ਕਰ ਰਹੇ ਨੇ ਅੱਜ, ਕਈ ਕੁਛ ਕਰ ਰਹੇ ਨੇ। ਇਹ ਸਾਰਿਆਂ ਨੂੰ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜ਼ਿੰਮੇਵਾਰੀ ਲੈ ਕੇ ਜਗ੍ਹਾ ਜਗ੍ਹਾ ਪੌਦੇ ਲਗਾਉਣੇ ਚਾਹੀਦੇ ਆ, ਕਿਉਂਕਿ ਅੱਜ ਲੋੜ ਹੈ। ਅੱਜ ਅਸੀਂ ਦਿੱਲੀ ਜਾਂਦੇ ਹਾਂ, ਇੱਥੇ ਜਾਂਦੇ ਹਾਂ, ਸਾਡੇ ਕਿੱਥੇ ਕਿੱਥੇ ਸੀ, ਅਸੀਂ ਬਚਪਨ 'ਚ ਛੋਟੇ ਹੁੰਦੇ ਸੀ ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਵੇਖਦੇ ਹਾਂ, ਜਿੱਥੇ ਪੰਛੀ ਦਿਖਦੇ, ਕਿਉਂਕਿ ਹਾਲਾਤ ਖਰਾਬ ਨੇ। ਅੱਜ ਪੋਲੂਸ਼ਨ ਇੰਨਾ ਜ਼ਿਆਦਾ ਹੈ, ਲੋਕ ਪਰਾਲੀ ਸਾੜ ਰਹੇ ਨੇ, ਵਾਹੀਕਲਸ ਇੰਨੇ ਜ਼ਿਆਦਾ ਹੋ ਗਏ। ਪਹਿਲਾਂ ਇੱਕ ਘਰ ਦੇ ਵਿੱਚ ਇੱਕ ਗੱਡੀ ਹੁੰਦੀ ਸੀ, ਹੁਣ ਇੱਕ ਘਰ ਦੇ ਵਿੱਚ 10-10 ਗੱਡੀਆਂ ਘੁੰਮ ਰਹੀਆਂ। ਇਹ ਸਾਰਾ ਸਾਡਾ ਪੋਲੂਸ਼ਨ ਖਰਾਬ ਹੋ ਰਿਹਾ। ਅਸੀਂ ਸਿਹਤ ਨੂੰ ਨਹੀਂ ਵੇਖ ਰਹੇ, ਆਪਣੀ ਸੁਵਿਧਾ ਨੂੰ ਦੇਖ ਰਹੇ ਹਾਂ। ਅਤੇ ਉਹਦੇ ਵਾਸਤੇ ਮੈਂ ਸਮਝਦਾ ਹਰ ਬੰਦੇ ਦੇ, ਮੈਂ ਵੀ ਹਾਂ, ਕੋਈ ਆ, ਸਾਰਿਆਂ ਨੂੰ ਆਪਣੀ ਸੁਵਿਧਾ ਵੀ ਜ਼ਰੂਰੀ ਹੈ। ਇਸ ਕਰਕੇ ਅਸੀਂ ਗੱਡੀਆਂ ਵੀ ਲੈਂਦੇ ਹਾਂ। ਅਤੇ ਮੈਂ ਸਮਝਦਾ ਕਿ ਜਿੱਥੇ ਉਸ ਨੂੰ ਬਚਾਉਣ ਵਾਸਤੇ ਸਾਨੂੰ ਜਗ੍ਹਾ ਜਗ੍ਹਾ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਆ, ਤਾਂ ਕਿ ਇਸ ਹਰਾ ਭਰਾ ਵਾਤਾਵਰਨ ਸਾਡੇ ਇਸ ਪ੍ਰਦੂਸ਼ਿਤ ਵਾਤਾਵਰਨ ਨੂੰ ਠੀਕ ਕਰੇ।
ਸਰ, ਇੱਕ ਪਾਸੇ ਜਿੱਥੇ ਤੁਹਾਡੇ ਵੱਲੋਂ ਉਪਰਾਲਾ ਕੀਤਾ ਹੈ, ਕੁਝ ਲੋਕ ਰੁੱਖਾਂ ਨੂੰ ਵੀ ਕੱਟਦੇ, ਉਹਨੂੰ ਕਿੱਦਾਂ ਦੇ?
ਮੈਂ ਸਮਝਦਾ ਕਿ ਉਹਨਾਂ 'ਤੇ ਵੱਡੀ ਤੋਂ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਇੱਕ ਸਾਡੇ ਬੱਚੇ ਨੇ। ਮੈਂ ਸਮਝਦਾ ਕਿ ਜਿੱਦਾਂ ਮੇਰੀ ਟੀਮ ਨੇ ਅੱਜ ਸਾਰੇ ਮੇਰੇ ਨਾਲ ਲਗਾ ਰਹੇ, ਇਹਨੂੰ ਪਾਲਣਗੇ ਔਰ ਸਾਡੇ ਮੋਰਲ ਡਿਊਟੀ ਹੈ, ਔਰ ਜਿਹੜੇ ਇਸ ਦਰੱਖਤਾਂ ਨੂੰ ਵੱਢਦੇ ਨੇ, ਪੌਦਿਆਂ ਨੂੰ, ਉਹਨਾਂ 'ਤੇ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਇੱਕ ਹਿਸਾਬ ਦਾ ਅਸੀਂ ਕਤਲ ਕਰ ਰਹੇ ਹਾਂ।
ਠੀਕ ਹੈ।
ਸਰ, ਅੱਗੋਂ ਵੀ ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਹੈ?
ਦੇਖੋ, ਆਪਾਂ ਸਾਰੀ ਟੀਮ ਹੁਣ ਜਗ੍ਹਾ ਜਗ੍ਹਾ ਜਿੱਥੇ ਜਿੱਥੇ ਵੀ ਹੋਏਗਾ, ਅਸੀਂ ਪੌਦੇ ਲਗਾਵਾਂਗੇ।